ਸਬਜ਼ੀਆਂ ਦੇ ਵੱਧ ਰਹੀਆਂ ਕੀਮਤਾਂ ਤੋਂ ਆਮ ਜਨਤਾ ਸਮੇਤ ਸਬਜ਼ੀ ਵਿਕਰੇਤਾ ਕਢਵਾਏ ਅੱਥਰੂ। ਮੂਲੀ, ਖੀਰੇ ਤੋਂ ਲੈ ਕੇ ਆਲੂ, ਪਿਆਜ਼ ਅਤੇ ਹਰ ਇੱਕ ਸਬਜ਼ੀ ਦੇ ਰੇਟ ਅਸਮਾਨੀ ਚੜ੍ਹੇ। ਆਮ ਜਨਤਾ ਸਮੇਤ ਸਬਜ਼ੀ ਵਿਕਰੇਤਾ ਵੀ ਪਰੇਸ਼ਾਨ। ਲਗਾਤਾਰ ਵੱਧ ਰਹੀ ਮਹਿੰਗਾਈ ਨੇ ਜਿੱਥੇ ਜਨਤਾ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ, ਉੱਥੇ ਹੀ ਹੁਣ ਸਬਜ਼ੀਆਂ ਦੀਆਂ ਵੱਧ ਰਹੀਆਂ ਕੀਮਤਾਂ ਨੇ ਵੀ ਆਮ ਜਨਤਾ ਅਤੇ ਸਬਜ਼ੀ ਵੇਚਣ ਵਾਲਿਆਂ ਨੂੰ ਵੀ ਪਰੇਸ਼ਾਨ ਕਰ ਰੱਖਿਆ ਹੈ। ਬਟਾਲਾ ਸਬਜ਼ੀ ਮੰਡੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਪਿਆਜ਼, ਆਲੂ, ਮੂਲੀ, ਖੀਰੇ ਸਮੇਤ ਹਰ ਇੱਕ ਸਬਜ਼ੀ 60 ਰੁਪਏ ਤੋਂ 120 ਰੁਪਏ ਪ੍ਰਤੀ ਕਿਲੋ ਵਿਕਦੀਆਂ ਨਜ਼ਰ ਆਈਆਂ। ਉੱਥੇ ਹੀ ਆਮ ਜਨਤਾ ਸਮੇਤ ਸਬਜ਼ੀ ਵਿਕਰੇਤਾ ਦੀ ਗੱਲ ਕਰੀਏ ਤਾਂ ਉਹ ਵੀ ਸਬਜ਼ੀਆਂ ਦੀਆਂ ਕੀਮਤਾਂ ਸਮੇਤ ਲਗਾਤਾਰ ਵੱਧ ਰਹੀ ਮਹਿੰਗਾਈ ਤੋਂ ਪਰੇਸ਼ਾਨ ਦਿਖਾਈ ਦਿੱਤੇ।
ਭਾਈ, ਸਭ ਕੁਝ ਮਹਿੰਗਾ ਲੱਗਣ ਡਿਆ, ਗੰਢੇ, ਆਲੂ ਸਭ ਕੁਝ ਮਹਿੰਗਾ। ਹੁਣ ਮੈਂ ਪੁੱਛਣ ਡਿਆ ਸੀ ਸਬਜ਼ੀ ਦਾ ਭਾਅ ਤਾਂ 100 ਰੁਪਏ ਲੱਗੇ, 80 ਰੁਪਏ ਲੱਗੇ, ਗੋਭੀ 100 ਰੁਪਏ ਲਾਗੇ ਕਹਿ ਰਹੇ, 80 ਰੁਪਏ ਲਾਗੇ। ਹੁਣ ਇਹ ਕਿ 140 ਰੁਪਏ ਕੀ ਕਹਿ ਰਹੇ ਸੀ ਤੋਰੀਆਂ। ਤੇ ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲ ਆ। ਸਬਜ਼ੀ ਕੀ, ਸਾਰੀ ਚੀਜ਼ਾਂ ਦਾ ਮੰਦਾ ਹਾਲ ਆ ਭਾਜੀ। ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ, ਉਸ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ ਥੋੜ੍ਹਾ ਡਾਊਨ ਕਰਨਾ ਚਾਹੀਦਾ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ, ਉਹਦਾ ਕੁਝ ਆਮ ਜਨਤਾ ਨੂੰ ਵੀ ਰਿਆਇਤ ਚਾਹੀਦਾ ਨਾ। ਟੈਕਸ ਤਾਂ ਸਾਰਾ ਕੁਝ ਲਈ ਜਾ ਰਹੀ ਹੈ, ਰੋਡ ਟੈਕਸ ਲੈ ਲਓ ਜਾਂ ਸਬਜ਼ੀ ਟੈਕਸ ਲੈ ਲਓ ਜਾਂ ਸਾਰਾ ਕੁਝ, ਪਰ ਸਾਨੂੰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ।
ਤੇ ਬਜਟ ਕਿੰਨਾ ਕੁ ਹਿਲਦਾ ਫਿਰ ਜੇ ਦੇਖਿਆ ਜਾਏ ਰਸੋਈ ਦਾ, ਜਾਂ ਜੇਬ ਤੇ ਕਿੰਨਾ ਕੁ ਅਸਰ ਪੈ ਜਾਂਦਾ?
ਭਾਜੀ, ਦਿਨ ਬਾਈ ਦਿਨ ਜਿੱਦਾਂ ਵਾ, ਜਿਹੜੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ, ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤਾਂ ਬਜਟ ਤੇ ਪਾਰ ਹੀ ਹੋਈ ਜਾਣ ਡਿਆ। ਜਿੰਨਾ ਕੁ ਆਪਾਂ ਸੋਚਦੇ ਹਾਂ ਨਾ, ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ। ਮਤਲਬ ਬਹੁਤ ਮੁਸ਼ਕਲ ਆ, ਆਮ ਜਨਤਾ ਵਾਸਤੇ ਤਾਂ ਮੁਸ਼ਕਲ ਆ ਜੀ। ਜਿਹੜੇ ਦਿਹਾੜੀਦਾਰ ਬੰਦੇ ਆ, ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਲ ਹੈ, ਜਿਹਨਾਂ ਡੇਲੀ ਕਮਾਉਣਾ, ਡੇਲੀ ਖਾਣਾ।
ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਹਾਰਾਜ, ਜਦੋਂ ਵੀ ਕਿਸੇ ਨੂੰ ਪਿਆਜ਼ ਪਿਊਜ਼ ਦੇਣੇ ਹੁੰਦੇ ਨੇ। ਹੁਣ ਮੰਡੀ 55 ਰੁਪਏ, 54 ਰੁਪਏ ਪਿਆਜ਼ ਹੈਗਾ ਤੇ 60 ਰੁਪਏ ਅਸੀਂ ਜਾਇਜ਼ ਹੀ ਵੇਚਣ ਡੇ ਆ। ਜੇ ਸੋਚਿਆ ਜਾਏ ਤੇ ਵੇਖੋ, ਮੂਲੀਆਂ ਦਾ ਰੇਟ 60-70 ਰੁਪਏ ਕਿਲੋ ਹੈ।
ਮੂਲੀ ਦਾ?
ਹਾਂਜੀ, ਮੂਲੀ 70 ਰੁਪਏ ਕਿਲੋ ਵਿਕਣ ਡਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਸੁੱਟ ਦਈਏ ਨਾ, ਤੇ ਉਹ 140 ਰੁਪਏ ਕਿਲੋ ਪੈ ਜਾਂਦੀਆਂ ਨੇ। ਤੇ ਪਿਆਜ਼ ਅਸੀਂ 60 ਵੇਚਣ ਡੇ ਹਾਂ, 54-55 ਰੁਪਏ ਮੰਡੀ ਹੈ ਪਿਆਜ਼ ਇਕੱਠਾ। ਤੇ ਬਾਕੀ ਮਹਿੰਗਾਈ ਤੇ ਹੈ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ ਮੌਸਮ ਦੇ ਹਿਸਾਬ ਨਾਲ ਅੱਗੋਂ ਨਵੀਆਂ ਸਬਜ਼ੀਆਂ ਆਉਣਗੀਆਂ, ਫਿਰ ਉਹ ਰੇਟ ਜਿਹੜੇ ਨੇ ਘਟਣਗੇ।
ਕਈ ਗਾਹਕ ਰੇਟ ਪੁੱਛ ਕੇ ਵੀ ਚਲੇ ਜਾਂਦੇ ਹੋਣੇ ਆ।
ਹਾਂਜੀ, ਬੜਾ ਜੀ ਕਰਦੇ ਨੇ ਮਹਾਰਾਜ। ਕਿਲੋ ਪਿਆਜ਼ ਲੈਣੇ ਹੁੰਦੇ, ਉਹਨਾਂ ਨੂੰ 10 ਜਗ੍ਹਾ ਤੋਂ ਪੁੱਛਣਾ, ਕਦੀ ਉੱਥੋਂ, ਕਦੀ ਉੱਥੋਂ, ਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼। ਇਸ ਕਰਕੇ ਮੁਸ਼ਕਲ ਤੇ ਹੈ ਹੀ ਆ ਹੁਣ, ਤੇ ਕਰ ਵੀ ਕੀ ਸਕਦੇ ਆ, ਠੀਕ ਨਹੀਂ?